ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਬਸੀ ਪਠਾਣਾ ਦਾ ਹੈ। ਮੈਂ ਕਹਿਣਾ ਕਿ ਸਾਰੇ ਔਰੀ ਵੀ ਇੱਕ ਬਰਾਬਰ ਨਹੀਂ ਹੁੰਦੇ ਆ, ਤੇ ਇਹਨਾਂ ਨੂੰ ਕਹਿਣਾ ਕਿ ਹਾਂ, ਪੰਜਾਬੀ ਵੀਰ ਨਾਲ ਸਹਿਮਤੀ ਹੈ ਤੁਸੀਂ?
ਸਹਿਮਤੀ ਹੈ, ਸਹਿਮਤੀ ਹੈ।
ਜ਼ੁਲਮ ਨਹੀਂ ਕਰੂੰਗਾ, ਪਾਪ ਨਹੀਂ ਕਰਨਾ, ਠੀਕ ਹੈ?
ਨਹੀਂ ਕਰਨਾ।
ਪੰਜਾਬ ਕੇ ਧਰਤੀ ਪਰ ਆਇਆ, ਸਾਫ ਸੁਥਰਾ ਤੇ ਰਹਿਣਾ, ਇੱਜ਼ਤ ਸੇ ਰਹਿਣਾ।
ਇੱਜ਼ਤ ਤੇ।
ਜਿਹੜੇ ਬੰਦਾ ਮੱਛੀਆਂ ਵੜਦੇ ਆ, ਜਿਹੜੇ ਬੰਦਾ ਬਦਮਾਸ਼ੀ ਕਰਦੇ, ਉਹਨਾਂ ਨੂੰ ਕਿਆ ਕਰਨੇ ਚਾਹੁੰਦੇ ਆ ਤੁਸੀਂ? ਉਹ ਗਲਤ ਹੈ, ਗਲਤ ਹੈ, ਉਹਨੂੰ ਸਜ਼ਾ ਹੋਣਾ ਚਾਹੀਦਾ, ਬਿਲਕੁਲ ਸਜ਼ਾ ਹੋਣਾ ਚਾਹੀਦਾ।
ਗਲਤ ਹੈ, ਗਲਤ ਹੈ। ਸਜ਼ਾ ਹੋਣਾ ਚਾਹੀਦਾ। ਸਜ਼ਾ ਹੋਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਸਾਂਝੀ ਪਰਦੇਸੀ ਵੀਰੋ, ਅਸੀਂ ਕਹਾ ਕਿ ਵੀਰੇ ਕੈਸਾ ਕੰਮ ਹੁਆ, ਬਹੁਤ ਗਲਤ ਹੁਆ। ਕਹਿੰਦਾ ਇਹ ਵੀ ਬੱਚਾ ਨੇ ਬਹੁਤ ਸੋਚ ਮਾਨੀਆ, ਬਹੁਤ ਅਫਸੋਸ ਕਰਿਆ, ਕਹਿੰਦਾ ਗਲਤ ਕੰਮ ਕਰਿਆ ਇਹਨੇ, ਬਹੁਤ ਬੁਰੀ ਕੰਮ ਕਰਿਆ ਕਿ ਚਾਰ ਸਾਲ ਕੇ ਬੱਚੇ ਕੇ ਨਾਲ। ਤੇ ਮੈਂ ਜਿਹੜੇ ਗੱਲ ਕਰਨਾ ਵੀਰੋ ਭੈਣੋ, ਸਭ ਇੱਕ ਹੋ ਕੇ ਨਾ, ਜਿਹੜੇ ਗੰਦਗੀ ਆਪਣਾ ਕੋਈ ਵੀ ਦੇਸ਼ ਮੇਂ ਹੈ, ਸਭ ਨੂੰ ਕਾਟੀਏ ਬਾਹਰ। ਚਾਹੇ ਮੱਛੀਆਂ ਵੜਦਾ, ਚਾਹੇ ਕੋਈ ਪਾਪ ਕਰਦਾ, ਚਾਹੇ ਕੁਝ ਠੱਗੀਆਂ ਕਰਦਾ, ਸਭ ਨੂੰ ਬਾਹਰ ਕਾਟੋ। ਜਿਹੜੇ ਬੰਦੇ ਮਿਹਨਤ ਕਰਦੇ ਆ, ਅੱਛੀ ਤਰ੍ਹਾਂ ਰਹਿੰਦੇ ਆ, ਆਂਦੇ ਆ, ਜਾਂਦੇ ਆ, ਉਹ ਜਿਹੜੇ ਖੇਤਾਂ 'ਚ ਵੀ ਕੰਮ ਕਰਦੇ, ਉਹਨਾਂ ਨੂੰ ਆਪਾਂ ਬਚਾਈਏ। ਪੰਜਾਬ 'ਚ ਹਰ ਬੰਦੇ ਇੱਕ ਜਾਂ ਨਹੀਂ ਹੈ, ਆਪਾਂ ਚੈੱਕ ਕਰਕੇ ਇਹੋ ਜਿਹਿਆਂ ਨੂੰ ਬਾਹਰ ਕੱਢੀਏ। ਮੈਂ ਇਹੀ ਕਹਿਣਾ ਕਿ ਪੰਜਾਬੀ ਵੀਰੋ, ਇੱਕ ਹੋ ਕੇ ਰਹੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।